ਬਾਬਾ ਅਵਤਾਰ ਸਿੰਘ ਜੀ, ਮੁਖੀ ਦਲ ਪੰਥ ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ, ਮੁਖੀ ਤਰਨਾ ਦਲ, ਬਾਬਾ ਗੁਰਦੇਵ ਸਿੰਘ ਜੀ, ਮੁਖੀ ਤਰਨਾ ਦਲ, ਇਹਨਾਂ ਦੇ ਨਾਲ ਬਾਬਾ ਨਾਗਰ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਨਿਹਾਲ ਸਿੰਘ ਜੀ।
ਅੱਜ ਦਾ ਜਿਹੜਾ ਸਮਾਗਮ ਆਯੋਜਿਤ ਕੀਤਾ, ਸਮੁੱਚਾ ਸਿੱਖ ਪੰਥ ਇੱਥੇ ਇਕੱਤਰ ਹੋਇਆ, ਕਿਉਂਕਿ ਅੱਗੇ ਇੱਕ ਸ਼ਤਾਬਦੀ ਆ ਰਹੀ ਆ, ਉਹ ਸ਼ਤਾਬਦੀ ਇਕੱਠੇ ਹੋ ਕੇ ਮਨਾਉਣ ਦੀ ਗੱਲ ਆ ਤੇ ਉਹਦੇ ਨਾਲ ਚੁਣੌਤੀਆਂ ਵੀ ਬਹੁਤ ਵੱਡੀਆਂ ਨੇ। ਸੋ ਉਸ ਦੇ ਲਈ ਅੱਜ ਦਾ ਦਿਨ ਪੰਥ ਦੇ ਲਈ ਬਹੁਤ ਮਹਾਨ ਤੇ ਇਤਿਹਾਸਕ ਦਿਨ ਹੈ। ਸਮੁੱਚੇ ਪੰਥ ਨੂੰ ਬਹੁਤ ਮੁਬਾਰਕਬਾਦ, ਬਹੁਤ ਵਧਾਈ ਹੈ ਤੇ ਇਸ ਗੱਲ ਦੀ ਵੀ ਵਧਾਈ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਜਦੋਂ ਦੀ ਸੇਵਾ ਦਿੱਤੀ ਆ, ਉਹਨਾਂ ਦੀ ਨਿਮਰਤਾ, ਉਹਨਾਂ ਦੀ ਇਕਜੁੱਟਤਾ, ਉਹਨਾਂ ਨੇ ਸਾਰੇ ਸਮੁੱਚੇ ਪੰਥ ਨੂੰ ਕਲਾਵੇ 'ਚ ਲੈਣ ਲਈ ਚਾਹੇ ਕੋਈ ਨਾਲ ਖੜਿਆ ਤੇ ਚਾਹੇ ਨਹੀਂ ਖੜਿਆ, ਉਹਦਾ ਸਤਿਕਾਰ ਕੀਤਾ, ਗੁਰੂ ਦੇ ਰੂਪ ਦੇ ਤੌਰ ਤੇ ਸਤਿਕਾਰ ਕੀਤਾ ਤੇ ਵੱਡੇ ਪੱਧਰ ਤੇ ਹੋ ਕੇ ਪ੍ਰਚਾਰ ਕੀਤਾ, ਜਿਹੜੀ ਅੱਜ ਸਮੇਂ ਦੀ ਵੱਡੀ ਲੋੜ ਹੈ। ਸੋ ਅੱਜ ਜਿਹੜਾ ਸਮੁੱਚੇ ਪੰਥ ਨੇ ਇੱਕ ਮਰਿਆਦਾ ਨੂੰ ਮੁੜ ਤੋਂ ਸਥਾਪਿਤ ਕਰਕੇ ਇਹ ਜਿਹੜਾ ਅੱਜ ਦਾ ਦਿਹਾੜਾ ਮਨਾਇਆ ਗਿਆ, ਇਹ ਬਹੁਤ ਮਹਾਨ ਹੈ। ਸਮੁੱਚੀ ਸੰਗਤ ਦੇ ਚਰਨਾਂ ਵਿੱਚ ਨਮਸਕਾਰ ਹੈ ਕਿ ਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹੀ ਏਕਤਾ, ਇਤਫਾਕ, ਚੜ੍ਹਦੀ ਕਲਾ ਬਖਸ਼ਣ।
ਗਰੇਵਾਲ ਸਾਹਿਬ, ਦਮਦਮੀ ਟਕਸਾਲ ਫੇਰ ਤੋਂ ਲਈ ਇਸ
ਪੰਥ ਜਿਹੜਾ ਵਾ ਬਹੁਤ ਵਧਾਈ ਦਾ ਪਾਤਰ ਹੈ। ਔਰ ਮੈਂ ਇਹ ਸਮਝਣਾ ਕਿ ਉਤਰਾਅ ਚੜ੍ਹਾਅ ਜ਼ਿੰਦਗੀ ਵਿੱਚ ਕੌਮਾਂ ਚ ਆਉਂਦੇ ਰਹਿੰਦੇ ਨੇ, ਲੇਕਿਨ ਜਦੋਂ ਅਕਾਲ ਪੁਰਖ ਪਰਮੇਸ਼ਰ ਨਿਰੰਕਾਰ ਦੀ ਕਿਰਪਾ ਹੋਵੇ, ਜਿਹਨੂੰ ਅਸੀਂ ਸਵੇਰੇ ਉੱਠ ਕੇ ਨਮਸਕਾਰ ਕਰਨੇ ਆ, ਤੇ ਫਿਰ ਉਹ ਜਿਹੜੇ ਵਿੱਚ ਦੁਬਿਧਾ ਨਾ, ਉਹ ਨਿਕਲ ਜਾਂਦੀ ਹੈ। ਅੱਜ ਮੈਂ ਸਮਝਣਾ ਕੁਝ ਸਮਾਂ ਪਹਿਲਾਂ ਇਹ ਟਕਰਾਅ ਆਇਆ ਸੀਗਾ ਤੇ ਅੱਜ ਨਿਹੰਗ ਸਿੰਘ ਜਥੇਬੰਦੀ ਦੇ ਮੁਖੀ ਬਾਬਾ ਬਲਵੀਰ ਸਿੰਘ ਜੀ ਨੇ ਉਹਨੂੰ ਸਪਸ਼ਟ ਕਰ ਦਿੱਤਾ ਕਿ ਬਹੁਤ ਚੰਗਾ ਫੈਸਲਾ ਲਿਆ ਸੀਗਾ ਤੇ ਉਸ ਵੇਲੇ ਟਕਰਾਅ ਤੋਂ ਬਚਾਅ ਹੋ ਗਿਆ। ਤੇ ਅੱਜ ਮੈਂ ਸਮਝਣਾ ਕਿ ਉਸ ਮਹਾਨ ਤਖਤ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੂੰ ਮੌਕਾ ਮਿਲਿਆ ਸੇਵਾ ਕਰਨ ਦਾ ਤੇ ਗੁਰੂ ਨੇ ਕਿਰਪਾ ਕੀਤੀ।
ਸਮਰਪਿਤ, ਉਹਨੂੰ ਮਨਜ਼ੂਰੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ ਜੀ।
ਦੇਖੋ, ਹੁਣ ਕਾਰਨ ਕੀ ਨੇ?
ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ
ਪਰ ਬਹੁਤ ਮੰਦਭਾਗੀਆਂ ਗੱਲਾਂ ਹੁੰਦੀਆਂ ਜਦੋਂ ਇਸ ਤਰ੍ਹਾਂ ਦਾ ਵਰਤਾਰਾ ਯੂਨੀਵਰਸਿਟੀਆਂ ਦੇ ਵਿੱਚ ਹੁੰਦਾ।
ਜੀ।
ਜੇ ਤੁਸੀਂ ਯੂਨੀਵਰਸਿਟੀਆਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਔਰ ਹਿੰਦੁਸਤਾਨ ਨੂੰ ਉਹ ਸ਼ਹਾਦਤ ਨੂੰ ਕੀ ਦੇਣ ਹੈ, ਦੁਨੀਆ ਨੂੰ ਉਹ ਸ਼ਹਾਦਤ ਦੀ ਕੀ ਦੇਣ ਹੈ, ਜੇ ਇਹ ਤੁਸੀਂ ਯੂਨੀਵਰਸਿਟੀਆਂ ਦੇ ਵਿੱਚ, ਸੈਮੀਨਾਰਾਂ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਨੂੰ ਨਹੀਂ ਦੱਸੋਗੇ, ਤੇ ਫਿਰ ਤੁਸੀਂ ਇਸ ਤੋਂ ਬੈਟਰ ਹੋਰ ਕੀ ਉਹਨਾਂ ਨੂੰ ਤਾਲੀਮ ਉੱਥੇ ਦੇ ਸਕਦੇ ਹੋ? ਹੁਣ ਮੈਨੂੰ ਤਾਂ ਨਹੀਂ ਪਤਾ ਕਿ ਕੀ ਹੋਇਆ ਤੁਹਾਡੇ ਕਹਿਣ ਦੇ ਮੁਤਾਬਕ, ਲੇਕਿਨ ਜੇ ਇਹ ਗੱਲ ਹੋਈ ਆ ਕਿ ਇਸ ਸੈਮੀਨਾਰ ਨੂੰ ਇਜਾਜ਼ਤ ਨਹੀਂ ਦਿੱਤੀ ਗਈ, ਤਾਂ ਮੈਂ ਸਮਝਦਾ ਬਹੁਤ ਵੱਡਾ ਗੁਨਾਹ ਆ। ਔਰ ਯੂਨੀਵਰਸਿਟੀ ਦੇ ਮੈਂ ਜਿਹੜੇ ਵਾਈਸ ਚਾਂਸਲਰ ਸਾਹਿਬ ਨੂੰ ਬੇਨਤੀ ਕਰਦਾ ਕਿ ਜੇ ਇਹੋ ਜਿਹਾ ਗਲਤ ਫੈਸਲਾ ਲਿਆ ਗਿਆ ਤੇ ਇਹ ਸੰਗਤਾਂ ਦੀਆਂ ਭਾਵਨਾ ਨੂੰ ਹਰਟ ਕਰਨ ਵਾਲੀ ਗੱਲ ਹੁੰਦੀ ਹੈ, ਇਹਨੂੰ ਵਾਪਸ ਲੈ ਲੈਣਾ ਚਾਹੀਦਾ, ਜਿੱਦ ਤੇ ਨਹੀਂ ਹੋਣਾ ਚਾਹੀਦਾ। ਇਹ ਚੀਜ਼ਾਂ ਦਾ ਹਰ ਸਕੂਲ ਤੋਂ ਲੈ ਕੇ ਹਰ ਯੂਨੀਵਰਸਿਟੀ ਤੱਕ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੇ ਅਸਲੀ ਅਸੀਂ ਇਸ ਸ਼ਹਾਦਤ ਨੂੰ ਸਜਦਾ ਕਰਨਾ ਤੇ ਆਪਣੇ ਜਿਹੜੇ ਬੱਚੇ ਸਾਡੇ ਕੋਲ ਸਟੂਡੈਂਟ ਕਿਸੇ ਵੀ ਕੈਂਪਸ ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਇਹ ਸ਼ਹਾਦਤ ਦਾ, ਇਹਦੇ ਸਬਕ ਕੀ ਹੈ, ਇਹਦਾ ਮਕਸਦ ਕੀ ਹੈ, ਇਹ ਪੜ੍ਹਾ ਕੇ ਭੇਜਣਾ ਹਰ ਸੰਸਥਾ ਦੀ ਐਜੂਕੇਸ਼ਨ ਦੀ ਜਿਹੜੀ ਹੈ ਉਹ ਪ੍ਰਾਇਮਰੀ ਜ਼ਿੰਮੇਵਾਰੀ ਬਣਦੀ। ਇਸ ਕਰਕੇ ਜ਼ਿੰਮੇਵਾਰੀ ਇਕੱਲਾ ਪੰਜਾਬ ਯੂਨੀਵਰਸਿਟੀ ਨੂੰ ਨਹੀਂ, ਸਾਰਿਆਂ ਨੂੰ ਇਹ ਨਿਭਾਉਣੀ ਚਾਹੀਦੀ ਹੈ। ਦੇਸ਼ ਦੀਆਂ ਜਿੰਨੀਆਂ ਯੂਨੀਵਰਸਿਟੀਆਂ ਨੇ, ਸਾਰਿਆਂ ਨੂੰ ਇਹ ਚੀਜ਼ ਜਿਹੜੀ ਹੈਗੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਨੈਕਸਟ ਜਨਰੇਸ਼ਨ ਨੂੰ ਇਹ ਪਾਸ ਔਨ ਕਰਨੀ ਚਾਹੀਦੀ ਹੈ।
ਦੇਖੋ ਜੀ, ਸ਼ਤਾਬਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਿਹੜੀ ਨੁਮਾਇੰਦਾ ਧਾਰਮਿਕ ਜਮਾਤ ਆ ਔਰ ਸਮੁੱਚੇ ਜਿਹੜੇ ਬਾਕੀ ਸਾਡੇ ਸਿੱਖ ਸੰਸਥਾਵਾਂ, ਦਲ ਪੰਥ ਆ, ਸੰਪਰਦਾਵਾਂ, ਉਹਨਾਂ ਦੇ ਸਹਿਯੋਗ ਦੇ ਨਾਲ ਪਹਿਲਾਂ ਵੀ ਬਹੁਤ ਤਿਆਰੀਆਂ ਸੀ, ਪਰ ਮੈਨੂੰ ਹੁਣ ਲੱਗਦਾ ਵੀ ਇੱਕ ਨਵਾਂ ਉਤਸ਼ਾਹ ਜਿਹੜਾ ਵਾ ਪੰਥ ਦੇ ਵਿੱਚ ਆਊਗਾ। ਔਰ ਜਿੱਥੇ ਸੱਚੇ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਹੋਇਆ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ 21 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਮਹਾਨ ਵਿਸ਼ਾਲ ਜਿਹੜੇ ਸ਼ਹੀਦੀ ਸ਼ਤਾਬਦੀ ਸਮਾਗਮ ਚੱਲਣੇ ਆ, ਪੰਥ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਆਊਗਾ, ਕਿਉਂਕਿ ਸਾਰੇ ਹੀ ਗੁਰੂ ਨੂੰ ਸਜਦਾ ਕਰਦੇ ਆ, ਗੁਰੂ ਅੱਗੇ ਝੁਕਦੇ ਆ। ਬਾਕੀ ਮੈਂ 6 ਜੂਨ ਨੂੰ ਇਹ ਗੱਲ ਕੀਤੀ ਸੀ ਭਈ ਇੱਕ ਦਿਨ ਆਊਗਾ, ਇਹ ਦਲ ਪੰਥ ਸਾਡੇ ਆ, ਇਹ ਮਾਣ ਦੇਣਗੇ, ਔਰ ਅੱਜ ਇਹਨਾਂ ਨੇ ਮਾਣ ਦਿੱਤਾ। ਬਾਕੀ ਮੇਰੇ ਜੀਜਾ ਜੀ ਚੜ੍ਹਾਈ ਕਰ ਗਏ, ਸਰਦਾਰ ਗੁਰਵਿੰਦਰ ਸਿੰਘ, ਉਹ ਬੜੇ ਚੜ੍ਹਦੀ ਕਲਾ ਵਾਲੇ ਸਿੱਖ ਸੀ ਔਰ ਉਹਨਾਂ ਦੀ ਇੱਛਾ ਹੀ ਹੈ ਭਈ ਜਿਹੜਾ ਪੰਥ ਆ, ਭਾਵੇਂ ਕਿ ਅਸੀਂ ਜਦੋਂ ਵਿਚਰਦੇ ਮਿਲਦੇ ਹੀ ਹਾਂ, ਕੋਈ ਇੱਦਾਂ ਦੀ ਉਹ ਤੋਂ ਬਾਅਦ ਕਦੀ ਕੋਈ ਤਲਖੀ ਵੀ ਨਹੀਂ ਹੋਈ, ਪਰ ਫਿਰ ਵੀ ਉਹਨਾਂ ਦੀ ਵੀ ਇੱਛਾ ਸੀ, ਪੰਥ ਦੀ ਵੀ ਇੱਛਾ ਸੀ ਭਈ ਸਮੁੱਚਾ ਪੰਥ ਇੱਕ ਵਾਰੀ ਇਕੱਠਾ ਹੋਵੇ ਤੇ ਜਿਹੜੀਆਂ ਦਸਤਾਰਾਂ ਅਜੇ ਦਲ ਪੰਥਾਂ ਵੱਲੋਂ, ਨਿਹੰਗ ਸੰਪਰਦਾਵਾਂ ਵੱਲੋਂ, ਸਾਡੀਆਂ ਸੰਸਥਾਵਾਂ ਵੱਲੋਂ ਨਹੀਂ ਆਈਆਂ, ਉਹ ਮਿਲ ਜਾਣ। ਤੋ ਅੱਜ ਪੰਥ ਨੇ ਉਹ ਇਕੱਤਰਤਾ ਕੀਤੀ ਆ ਤੇ ਮੈਂ ਸਮਝਦਾ ਵੀ ਸਾਡੇ ਜਿਹੜੇ ਜੀਜਾ ਜੀ ਆ ਗੁਰਵਿੰਦਰ ਸਿੰਘ, ਮੇਰੇ ਜੀਜਾ ਜੀ ਅੰਮ੍ਰਿਤਧਾਰੀ, ਅੱਜ ਉਹ ਜਿੱਥੇ ਵੀ ਹੋਣਗੇ ਤੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੂਗੀ। ਬਾਕੀ ਪੰਥ ਜਿਹੜਾ ਇਹ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹੂਗਾ। ਪੰਥ ਨਾ ਕਿਸੇ ਸਾਹਮਣੇ ਝੁਕਿਆ, ਨਾ ਝੁਕੂਗਾ। ਮੈਂ ਉਹ ਗੱਲ ਫੇਰ ਦੁਹਰਾਉਣਾ, ਸਿੱਖਾਂ ਦੀ ਵੱਖਰੀ ਪਛਾਣ ਆ, ਵੱਖਰੀ ਆਇਡੈਂਟਿਟੀ ਆ। ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ, ਸਾਡੀ ਵੱਖਰੀ ਪਛਾਣ ਨੂੰ ਮੁਕਾ ਨਹੀਂ ਸਕਦਾ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਵਾਹਿਗੁਰੂ ਜੀ ਕਾ ਖਾਲਸਾ।